ਸ਼ਾਹੂਕਾਰ ਸੀ।
ਅੱਛਾ ਜੀ।
ਸ਼ਾਹੂਕਾਰ ਦਾ ਬੜਾ ਕੰਮ ਤਕੜਾ।
ਹੂੰ।
ਤੇ ਇੱਕੋ ਹੀ ਮੁੰਡਾ ਸ਼ਾਹੂਕਾਰ ਕੋਲੇ।
ਠੀਕ ਹੈ ਜੀ।
ਗੱਭਰੂ ਹੋ ਗਿਆ ਮੁੰਡਾ।
ਹੂੰ।
ਸ਼ਾਹੂਕਾਰ ਨੇ ਮੁੰਡਾ ਵਿਆਹ ਲਿਆ।
ਠੀਕ ਹੈ ਜੀ।
ਬੜਾ ਰੰਗ ਰੰਗਾਂ ਨਾਲ ਵਾਹਿਆ, ਬੜਾ ਖਰਚਾ ਕਰਿਆ।
ਹੂੰ।
ਇਹ ਕੁਦਰਤ ਮਹਾਰਾਜ ਦੀ, ਭਗਵਾਨ ਦੀ ਖੇਡ, ਵਿਆਹ ਤੋਂ ਬਾਅਦ
ਅੱਛਾ ਜੀ।
ਸ਼ਾਹੂਕਾਰ ਦੀ ਮੌਤ ਹੋ ਗਈ।
ਠੀਕ ਹੈ ਜੀ।
ਮੌਤ ਹੋ ਗਈ ਤੇ ਚੱਲ ਕਿਰਿਆ ਕਰਮ ਕਰਨੇ ਸੀ, ਕਰਤਾ। ਤੇ ਅਖੀਰੀ ਉਹਦਾ ਹੌਲੀ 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 ਐਡਾ ਸ਼ਾਹੂਕਾਰ ਤੋਂ ਘਟਦਾ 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 ਗਰੀਬੀ ਆ ਗਈ।
ਠੀਕ ਹੈ ਜੀ।
ਜਦੋਂ ਗਰੀਬੀ ਆ ਗਈ, ਫਿਰ ਗਰੀਬੀ ਦੇ ਕਾਰਨ ਨੂੰ ਘਰੇ ਕਹਿੰਦਾ ਵੀ ਐ ਤਾਂ ਹੁਣ ਟਾਈਮ ਪਾਸ ਨਹੀਂ ਹੋਣਾ,
ਹੂੰ।
ਮੈਂ ਹੁਣ ਜਾਂਦਾ ਰਾਜੇ ਦੇ ਜਾ ਕੇ ਨੌਕਰ ਲੱਗਦਾ।
ਠੀਕ ਹੈ ਜੀ।
ਚੱਲ ਆਪਣੀ ਮਾਂ ਨਾਲ, ਘਰਾਂ ਵਾਲੀ ਨਾਲ ਰਾਇ ਕਰਕੇ ਤੇ ਤੁਰ ਪਿਆ।
ਹੂੰ।
ਤੁਰਿਆ ਵਾ, ਬਾਟ ਤਕੜੀ ਸੀ, ਰਾਜਾ ਦੂਰ ਦਾ ਸੀ। ਹੌਲੀ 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 ਦੋ ਚੌਂ ਦਿਨਾਂ 'ਚ ਜਾਣੀ ਉਸ ਰਾਜ 'ਚ ਜਾ ਵੜਿਆ।
ਠੀਕ ਹੈ ਜੀ।
ਜਾ ਕੇ ਜਦੋਂ ਕਚਹਿਰੀ ਲੱਗੀ ਸੀ ਰਾਜੇ ਦੀ, ਤੇ ਕਚਹਿਰੀ ਦੇ ਵਿੱਚ ਹੋ ਗਿਆ ਪੇਸ਼, ਤੇ ਜਾ ਕੇ ਰਾਜੇ ਦੇ ਮੂਹਰੇ ਹੱਥ ਬੰਨ੍ਹ ਕੇ ਅਰਜ਼ ਕਰਤੀ।
ਠੀਕ ਹੈ ਜੀ।
ਰਾਜਾ ਦਾ ਦੱਸ ਆ ਰਾਜੀ, ਮੈਂ ਸ਼ਾਹੂਕਾਰ ਦਾ ਮੁੰਡਾ।
ਹੂੰ।
ਜਦੋਂ ਮੇਰਾ ਪਿਓ ਸੀ ਸ਼ਾਹੂਕਾਰ ਸੀ, ਜਿਉਂਦਾ ਸੀ, ਬਹੁਤ ਤਕੜੇ ਸੀ ਅਸੀਂ, ਕਾਸੇ ਦਾ ਅੰਤ ਨਹੀਂ ਸੀ।
ਅੱਛਾ ਜੀ।
ਮੇਰਾ ਵਿਆਹ ਹੋਣ ਸਾਰ ਮੇਰੇ ਪਿਓ ਦੀ ਹੋ ਗਈ ਮੌਤ, ਵੀ ਹੁਣ ਮੈਂ ਬਹੁਤ ਗਰੀਬ ਹਾਂ।
ਹੂੰ।
ਇੱਕ ਰੋਟੀ ਦਾ ਮਾਰਾ, ਮੈਂ ਰੋਟੀ ਨੂੰ ਵੀ ਤਰਸਦਾ, ਮੈਂ ਤਾਂ ਤੇਰੇ ਕੋਲੇ ਆਇਆ ਵੀ ਮੈਨੂੰ ਕਿਸੇ ਕੰਮ ਤੇ ਲਾ ਦੇ।
ਠੀਕ ਹੈ ਜੀ।
ਕੰਮ ਤੇ। ਸ਼ਾਹੂਕਾਰ ਰਾਜੇ ਨੂੰ ਵੀ ਤਰਸ ਜਿਹਾ ਆਇਆ ਦੇਖ ਕੇ।
ਹੂੰ।
ਰਾਜਾ ਕਹਿੰਦਾ ਵੀ ਕੰਮ ਕਿਹੜਾ ਕਰੇਂਗਾ?
ਅੱਛਾ ਜੀ।
ਉਹ ਆਂਹਦਾ ਜੀ ਪੇਟ ਕੰਮ ਕਰਾਉਂਦਾ, ਜਿਹੜਾ ਮਰਜ਼ੀ ਕੰਮ ਦੇ ਦੇ।
ਹੂੰ।
ਕੰਮ ਤਾਂ ਗਰੀਬੀ ਨੇ ਕਰਾਉਣਾ, ਜਿਹੜਾ ਮਰਜ਼ੀ ਕੰਮ ਦੇ ਦੇ, ਮੈਂ ਉਹੀ ਕਰੂੰ। ਉਹ ਆਂਹਦਾ ਚੰਗਾ ਤੂੰ ਇਉਂ ਕਰ, ਤੇ ਊਂ ਪਹਿਰੇਦਾਰ ਬਹੁਤ ਖੜ੍ਹੇ ਹੁੰਦੇ ਆ, ਤੂੰ ਮੇਰੇ ਗੇਟ ਦੇ ਮੂਹਰੇ ਰਾਤ ਨੂੰ ਖੜ੍ਹ ਜਿਆ ਕਰ ਪਹਿਰੇ ਤੇ, ਤੇ ਤੈਨੂੰ ਨੌਕਰੀ ਇੰਨੀ ਦੇ ਦਿਆਂ।
ਹੂੰ। ਅੱਛਾ ਜੀ। ਹੂੰ।
ਉਹ ਆਂਹਦਾ ਵੀ ਠੀਕ ਆ। ਚੱਲ ਭਾਈ ਗੇਟ ਤੇ ਖੜ੍ਹਨ ਲੱਗ ਗਿਆ। ਗੇਟ ਤੇ ਖੜ੍ਹਨ ਲੱਗਦੇ ਨੂੰ ਤੇ ਪੈਸੇ ਮਿਲ ਜਾਣ, ਪੈਸੇ ਪੂਸੇ ਪਾ ਦੇਵੇ।
ਹੂੰ।
ਤੇ ਦੋ ਸਾਲ ਲੰਘ ਗਏ।
ਠੀਕ ਹੈ ਜੀ।
ਆਪਦਾ ਘਰ-ਬਾਰ ਛੱਡੇ ਨੂੰ।
ਹੂੰ।
ਦੋ ਸਾਲਾਂ ਬਾਅਦ ਕਿਤੇ ਗੇਟ 'ਚ ਖੜ੍ਹਾ।
ਅੱਛਾ ਜੀ।
ਬੱਦਲ ਹੋ ਗਏ ਤੇ ਜਦੋਂ ਬੱਦਲ ਲਸ਼ਕਿਆ, ਰਾਜਾ ਤੇ ਰਾਣੀਆਂ ਅੰਦਰ ਪਈਆਂ।
ਹੂੰ।
ਜਦੋਂ ਲਸ਼ਕਿਆ, ਇੱਕ ਰਾਣੀ ਜਮਾਂ ਹੀ ਕੋਲੇ ਨਾਲ ਪਈ ਜਿੱਥੇ ਗੇਟ 'ਚ ਖੜ੍ਹਾ ਸੀ।
ਅੱਛਾ ਜੀ।
ਲਸ਼ਕਿਆ ਤੇ ਲਸ਼ਕ ਦੇ ਨਾਲ ਤਾਂ ਚਾਨਣ ਪਿਆ ਵਿੱਥਾਂ ਥਾਈਂ।
ਹੂੰ।
ਤੇ ਉਹਨੂੰ ਪਏ ਦਿਸੇ।
ਬੱਚੋ ਗੱਲ ਹੁੰਦੀ ਆ, ਵਿਚੋਲਾ ਵੀ ਰੱਖਣਾ ਪੈਂਦਾ।
ਹੂੰ।
ਤੇ ਉਹ ਜੋ ਦਿਸੇ ਪਏ ਤੇ ਉਹਦੇ ਫਿਰ ਆਪਦਾ ਪਿੰਡ ਤੇ ਆਪਦਾ ਘਰ ਤੇ ਆਪਦਾ ਟੱਬਰ ਯਾਦ ਆਇਆ।
ਹੂੰ।
ਉਹਨੇ ਫਿਰ ਵੱਡਾ ਸਾਰਾ ਸਾਹ ਲੈ ਕੇ, ਹੌਂਕਾ ਲੈ ਕੇ ਤਾਂ ਕਿਹਾ ਬਈ ਦੋ ਸਾਲ ਹੋ ਗਏ ਛੱਡੀ ਕਾਮਣੀ ਨੂੰ,
ਹੂੰ।
ਤੇ ਰੱਬ ਦੀ ਬਿਪਤਾ ਪਈ ਜਿਹੜੀ ਇਹ ਭਰਨੀ ਪੈਂਦੀ ਆ, ਵੀ ਅੱਜ ਮੈਂ ਆਪ ਵੀ ਘਰ ਨੂੰ ਤਰਸਦਾ, ਵੀ ਮੈਂ ਵੀ ਐਂ ਪੈਂਦਾ ਸੀ ਜਿਵੇਂ ਰਾਜਾ ਆਪਦੇ ਟੱਬਰਾਂ 'ਚ ਪਿਆ।
ਹੂੰ। ਹਾਂ।
ਉਹ ਕਿਤੇ ਰਾਣੀ ਦੇ ਕੰਨ ਬਲੇਦ ਪੈ ਗਈ ਜਦੋਂ ਉਹਨੇ ਐਂ ਕਿਹਾ।
ਅੱਛਾ ਜੀ।
ਦਿਨ ਚੜ੍ਹ ਗਿਆ, ਦਿਨ ਚੜ੍ਹ ਗਿਆ ਤੇ ਰਾਣੀ ਉਹਨੂੰ ਕਹਿੰਦੀ ਵੀ ਪਹਿਰੇਦਾਰ ਨੂੰ ਕਹਿੰਦੀ ਮੁੰਡੇ ਨੂੰ ਵੀ ਤੂੰ ਗਾਂਹ ਆ ਜਾ।
ਹੂੰ।
ਜਦੋਂ ਸਾਰੇ ਉੱਠ ਖੜੇ, ਰਾਜਾ ਵੀ, ਸਾਰੀਆਂ ਰਾਣੀਆਂ ਉੱਠ ਖੜੀਆਂ।
ਅੱਛਾ ਜੀ।
ਉਹ ਵੀ ਡਰ ਗਿਆ।
ਹੂੰ।
ਡਰ ਨਹੀਂ, ਮੈਨੂੰ ਗਾਂਹ ਤੋਂ ਸੱਦਿਆ ਵੀ ਰਾਤ ਮੈਂ ਆਹ ਗੱਲ ਕਹਿ ਬੈਠਾ।
ਹੂੰ।
ਇੱਕ ਦੇਖ ਲਏ, ਉਹ ਉੱਥੇ ਨਿਗਾਹ ਪੈ ਗਈ, ਪਤਾ ਨਾ ਲੱਗ ਗਿਆ ਹੋਵੇ ਪਿਆ, ਦੇਖ ਲਏ ਪਏ। ਉਹ ਕਹਿੰਦੇ ਵੀ ਤੂੰ ਇਉਂ ਦੱਸ ਵੀ ਰਾਤ ਕੀ ਕਹਿੰਦਾ ਸੀ?
ਹੂੰ।
ਉਹ ਕਹਿੰਦਾ ਮੈਂ ਤਾਂ ਕੁਛ ਨਹੀਂ ਕਿਹਾ। ਉਹ ਆਂਹਦੀ ਨਾ, ਹੋਂਗਾ ਲੈ ਕੇ ਕਿਹਾ ਤੂੰ, ਮੈਂ ਕੋਲੇ ਪਈ ਆ,
ਹੂੰ।
ਦੱਸ ਕੀ ਆਂਹਦਾ ਸੀ? ਉਹ ਆਂਹਦਾ ਵੀ ਚਾਹੇ ਮਾਰ ਚਾਹੇ ਛੱਡ, ਮੈਂ ਇਉਂ ਕਿਹਾ ਸੀ ਰਾਜਾ, ਜੋ ਲਸ਼ਕ ਪਈ, ਚਾਨਣ ਪਿਆ, ਮੈਨੂੰ ਤੁਸੀਂ ਸਾਰੇ ਪੈ ਪਰਿਵਾਰ ਦਿਸੇ ਰਾਣੀਆਂ 'ਚ, ਤੇ ਮੈਂ ਉੱਥੇ ਕਿਹਾ ਵੀ ਮੈਂ ਵੀ ਕਿਸੇ ਟਾਈਮ ਆਪਦੇ ਟੱਬਰ 'ਚ ਪੈਂਦਾ, ਟੱਬਰਾਂ ਕੋਲੇ ਪੈਂਦਾ ਸੀ, ਘਰੇ ਪੈਂਦਾ ਸੀ, ਬਈ ਦੋ ਸਾਲ ਹੋ ਗਏ ਮੈਨੂੰ ਸੁਪਨਾ ਹੋਇਆ ਪਿਆ, ਮੈਂ ਆਹ ਗੱਲ ਕਹੀ।
ਹੂੰ। ਹੂੰ। ਹੂੰ।
ਉਹਦੇ ਕੋਈ ਤੇ ਰਾਣੀ ਨੂੰ ਫਿਰ ਤਰਸ ਆਇਆ।
ਅੱਛਾ ਜੀ।
ਰਾਣੀ ਆਂਹਦੀ ਵੀ ਦੋ ਸਾਲ ਹੋ ਗਏ ਟੱਬਰ ਛੱਡੇ ਵੇ ਨੂੰ।
ਹੂੰ।
ਤੇ ਉਹ ਰਾਣੀ ਕਹਿੰਦੀ ਵੀ ਇਉਂ ਕਰ, ਰਾਜੇ ਨੂੰ ਕਹਿੰਦੀ ਵੀ ਇਹਨੂੰ ਅੱਠ ਲਾਲ ਦੇ ਦੇ
ਅੱਛਾ ਜੀ।
ਤੇ ਛੁੱਟੀ ਕਰ ਦੇ। ਰਾਜੇ ਨੇ ਅੱਠ ਲਾਲ ਦੇ ਤੇ ਉਹਨੂੰ ਕਹਿੰਦਾ ਵੀ ਆਹ ਹੁਣ ਤੈਨੂੰ ਛੁੱਟੀ ਆ, ਜਾ ਵੜਾ।
ਹੂੰ।
ਉਹ ਰਾਣੀ ਕਹਿੰਦੀ ਇਉਂ ਕਰੀ, ਹੁਣ ਦੋ ਸਾਲ ਰਹਿ ਗਿਆ ਉੱਥੇ ਯਾਰ, ਪਿੰਡ ਵਾਂਗੂ ਹੋ ਗਿਆ, ਆਹਦੀ ਲੀੜੇ ਸਮਾ ਲਾ ਦਰਜੀ ਤੋਂ ਤੇ ਲਾ ਲਾ ਕੱਛਾਂ 'ਚ ਦੇ ਲਾ।
ਹੂੰ।
ਇੰਨੇ ਮਣਕੇ ਹੁੰਦੇ ਆ ਲਾਲ, ਐਡੇ ਐਡੇ ਤਾਂ ਨਹੀਂ ਹੁੰਦੇ, ਬਰੀਕ ਬਰੀਕ ਮਣਕੇ ਹੁੰਦੇ ਆ ਲਾਲ, ਜਿਹਦੀ ਕੀਮਤ ਹੀ ਕੋਈ ਨਹੀਂ, ਤੇ ਆਹ ਕੱਛਾਂ ਦੇ ਵਿੱਚ ਸਮਾ ਦੇ ਵੀ ਰਾਹ 'ਚ ਕਿਤੇ ਕਿਤੇ ਖੋਹ ਖਾ ਨਾ ਲਵੇ ਜਾਂ ਸਿੱਟ ਨਾ ਲਏ।
ਠੀਕ ਹੈ ਜੀ। ਹੂੰ।
ਉਹ ਗੱਲ ਹੁੰਦੀ ਹੁੰਦੀ ਕਿਤੇ ਜਿਹੜਾ ਵਜ਼ੀਰ ਸੀ, ਵਜ਼ੀਰ ਕੋਲੇ ਗੱਲ ਜਾਣੀ ਸੀ ਵਜ਼ੀਰ ਨੇ ਵੀ ਆਹ ਗੱਲ ਹੋ ਗਈ।
ਹੂੰ। ਅੱਛਾ ਜੀ।
ਤੇ ਉਹ ਜਿਹੜੀ ਵਜ਼ੀਰ ਦੇ ਘਰਾਂ ਵਾਲੀ ਸੀ, ਉਹਦੇ ਕੋਲੇ ਨਾਲ ਐ ਘਰ ਹੋਰ ਸੀ, ਬੁੜੀਆਂ ਆਪਣੇ ਇੱਕ ਦੂਜੇ ਕੋਲੇ ਜਾਂਦੀਆਂ।
ਹੂੰ।
ਉੱਥੇ ਸੀ ਇੱਕ ਠੱਗ ਵੱਡਾ।
ਅੱਛਾ ਜੀ।
ਉਹ ਠੱਗ ਦੇ ਘਰੋਂ ਸੀ, ਉਹ ਵਜ਼ੀਰਨੀ ਕੋਲੇ ਜਾ ਵੜਦੀ ਸੀ ਗੱਲਾਂ ਬਾਤਾਂ ਨੂੰ।
ਹੂੰ।
ਉਹਨੇ ਕਿਤੇ ਉਹ ਉਹਨੂੰ ਵੀ ਨਹੀਂ ਪਤਾ ਵੀ ਇਹ ਠੱਗ ਆ। ਉਹ ਕਿਤੇ ਗੱਲਾਂ ਕਰਦੀ ਕਰਦੀ ਨੇ ਕਹਿਤਾ ਵੀ ਦੇਖ ਲਾ, ਦੋ ਆਏ ਨੂੰ ਵਿਚਾਰੇ ਨੂੰ ਦੋ ਸਾਲ ਹੋ ਗਏ ਸੀ ਤੇ ਰਾਣੀ ਨੇ ਅੱਠ ਲਾਲ ਦਵਾਤੇ ਤੇ ਛੁੱਟੀ ਕਰਤੀ।
ਹੂੰ। ਅੱਛਾ ਜੀ।
ਤੇ ਠੱਗ ਨੇ ਸਾਲੇ ਨੇ ਰੱਖੀ ਨਿਗਾਹ ਵੀ ਛੁੱਟੀ ਮਿਲ ਗਈ ਤੇ ਅੱਠ ਲਾਲ ਆ।
ਹੂੰ।
ਜਦੋਂ ਤੁਰਿਆ ਤੇ ਠੱਗ ਉਹਦੇ ਮਗਰ ਤੁਰ ਗਿਆ।
ਅੱਛਾ ਜੀ।
ਤੇ ਤਿੰਨ ਦਿਨ ਤੁਰਿਆ ਆਇਆ, ਉਹਨੂੰ ਕੋਈ ਪਤਾ ਨਾ ਲੱਗੇ ਵੀ ਲਾਲ ਕਿੱਥੇ ਆ, ਨਾ ਠੱਗੀ ਵੱਜੇ।
ਠੀਕ ਹੈ ਜੀ।
ਚੌਥੇ ਦਿਨ ਜਦੋਂ ਆ ਗਿਆ ਨਾ, ਆ ਕੇ ਤੇ ਐ ਜਾਣੀ ਆਹ ਪਿੰਡ ਇੱਕ ਨਾਲ ਪਿੰਡ ਸੀ, ਨਾਲ ਦਾ ਪਿੰਡ ਸੀ, ਉੱਥੋਂ ਦਾ ਠੱਗ ਸੀ, ਠੱਗ ਨਾਲ ਉਹਦੀ ਯਾਰੀ ਸੀ।
ਠੀਕ ਹੈ ਜੀ, ਠੱਗ ਦੀ।
ਹਾਂ, ਜਿਵੇਂ ਆ ਸਾਡਾ ਪਿੰਡ ਆ ਗਾਹਾਂ ਮੀਨੀਆਂ ਇੱਧਰ ਲਾ ਲਾ।
ਹੂੰ।
ਉਹਨੇ ਆ ਕੇ ਮੁੰਡੇ ਨੇ ਧਰਮਸ਼ਾਲਾ ਦੇ ਵਿੱਚ ਆਪਦਾ ਪੈ ਗਿਆ, ਰੋਟੀ ਟੁੱਕ ਫੜੀ, ਫੜ ਕੇ ਪਿੰਡ ਨੂੰ ਜਾਂਦਾ ਸੀ, ਖਾ ਕੇ ਧਰਮਸ਼ਾਲਾ 'ਚ ਰਾਤ ਕੱਢਦਾ, ਤੜਕੇ ਨੂੰ ਤੁਰ ਜਾਂਦਾ ਸੀ।
ਹੂੰ। ਹੂੰ।
ਤੇ ਠੱਗ ਦੇਖ ਕੇ ਵੀ ਧਰਮਸ਼ਾਲਾ ਪਰ ਠੱਗ ਗਾਹਾਂ ਆਪਦੇ ਲਿਹਾਜ਼ ਵਾਲੇ ਕੋਲੇ ਜਾ ਵੜਿਆ, ਠੱਗ ਕੋਲੇ ਗਾਹਾਂ ਨਾ ਗਿਆ ਵੀ ਮੀਨੀਆਂ ਜਾਣਾ ਹੋਵੇ।
ਠੀਕ ਹੈ। ਹੂੰ।
ਉਹਨੇ ਚੱਲ ਸੇਵਾ ਸੂਵਾ ਕਰੀ, ਉਹਨੂੰ ਕਹਿੰਦਾ ਵੀ ਗੱਲ ਸੁਣ ਲਾ, ਮੁੰਡਾ ਪਿਆ ਆ ਨਾਲ ਦੇ ਪਿੰਡ ਧਰਮਸ਼ਾਲਾ ਦੇ ਵਿੱਚ, ਉਹਦੇ ਕੋਲੇ ਅੱਠ ਲਾਲ ਆ ਤੇ ਮਾਰਾ ਮੇਰੀ ਉਹ, ਮੈਂ ਆਪਦੀ ਅਮਾਨਤ ਤੈਨੂੰ ਦਿੰਦਾ ਤੇ ਮੈਨੂੰ ਪੈਸੇ ਦੇ ਦੇ, ਮੈਂ ਮੁੜ ਜਾਣਾ, ਉਹ ਤੂੰ ਠੱਗ ਲਈ ਤੇ ਗਾਂਹ ਦੀ ਗਾਂਹ ਵੇਚਦੇ ਆ।
ਹੂੰ। ਅੱਛਾ ਜੀ। ਹੂੰ। ਠੀਕ ਹੈ।
ਉਹਦਾ ਅੱਠ ਲਾਲ ਆ ਤੇ ਉਹਨਾਂ ਦਾ ਮੁੱਲ ਕੋਈ ਨਹੀਂ, ਤੇ ਚੱਲ ਤੂੰ ਇਹਨੂੰ ਅੱਠ ਵੀਹਾਂ ਰੁਪਈਆ ਦੇ ਦੇ। ਉਦੋਂ ਵੀਹਾਂ ਚੱਲਦਾ ਸੀ।
ਅੱਛਾ ਜੀ।
ਠੱਗ ਠੱਗ ਨੇ ਅੱਠ ਵੀਹਾਂ ਰੁਪਈਆ ਦੇਤਾ, ਉਹ ਲੈ ਕੇ ਤਾਂ ਮੁੜ ਗਿਆ।
ਹੂੰ।
ਹੁਣ ਨਵੇਂ ਠੱਗ ਦੀ ਡਿਊਟੀ ਲੱਗ ਗਈ।
ਹੂੰ।
ਨਵੇਂ ਠੱਗ ਦੀ ਕੁੜੀ ਸੀ ਜਵਾਨ ਪੂਰੀ।
ਅੱਛਾ ਜੀ।
ਨਵੇਂ ਠੱਗ ਨੇ ਨਾਲ ਕੁੜੀ ਲੈ ਲਈ, ਨਾਲ ਆਪ, ਨਾਲ ਆਪਦਾ ਮੁੰਡਾ।
ਠੀਕ ਹੈ ਜੀ।
ਉਹਦਾ ਦੱਸਿਆ ਸੀ ਧਰਮਸ਼ਾਲਾ 'ਚ।
ਹੂੰ।
ਜਦੋਂ ਉਹ ਧਰਮਸ਼ਾਲਾ ਨੂੰ ਗਏ ਤੇ ਉਹ ਮੁੰਡਾ ਉੱਠਿਆ, ਉੱਠ ਕੇ ਮੁੰਡੇ ਨੇ ਗੁਆਂਢੋਂ ਦੋ ਫੜੀਆਂ ਚਾਰ ਰੋਟੀਆਂ, ਵੀ ਰੋਟੀ ਖਾ ਲਾਂ, ਰੋਟੀ ਖਾ ਕੇ ਤੁਰੂੰਗਾ ਪਿੰਡ ਨੂੰ, ਆਪਦੇ ਬਾਲ ਬੱਚੇ ਜਾਊਂਗਾ ਪਰਿਵਾਰ ਕੋਲ।
ਠੀਕ। ਹੂੰ।
ਉਹ ਰੋਟੀ ਖਾਈ ਜਾਂਦਾ ਤੇ ਠੱਗ ਨੇ ਜਾ ਕੇ ਪਾਤਾ ਰੌਲਾ।
ਅੱਛਾ ਜੀ।
ਲੋਕ ਇਕੱਠੇ ਹੋ ਗਏ, ਕੀ ਗੱਲ ਆ? ਉਹ ਲੋਕਾਂ ਨੂੰ ਕਹਿੰਦਾ ਮੇਰਾ ਜਵਾਈ ਆ, ਆਹ ਕੁੜੀ ਇਹਨੂੰ ਵਿਆਹੀ ਵੀ ਆ ਤੇ ਰਾਤ ਗੁੱਸੇ ਹੋ ਕੇ ਭੱਜਿਆ ਆ, ਹੈਂ, ਇਹ ਸਾਡਾ ਨੱਕ ਵੱਢਦਾ, ਇੱਥੋਂ ਹੁਣ ਰੋਟੀਆਂ ਖਾਂਦਾ ਮੰਗ ਕੇ, ਹੈਂ, ਤੇ ਹਾਂ ਮੰਗ ਕੇ ਖਾਂਦਾ।
ਹੂੰ। ਅੱਛਾ ਜੀ। ਮੰਗ ਕੇ ਖਾਂਦਾ, ਮੰਗ ਕੇ।
ਤੇ ਉਹ ਕਹੇ ਤਾਂ ਮੇਰੇ ਤਾਂ ਕੋਈ ਮੈਂ ਇੱਕ ਜਵਾਈ ਨਹੀਂ, ਉਹ ਮੈਂ ਤਾਂ ਜਾਣਦਾ ਵੀ ਨਹੀਂ।
ਹੂੰ।
ਤੇ ਉਹ ਵਿੱਚ ਉਹ ਉਦੋਂ ਹੁੰਦੇ ਆਪਣੇ ਹੁੰਦੇ ਸੀ ਨੰਬਰਦਾਰ ਤੇ ਜੈਲਦਾਰ, ਪੰਚਾਇਤਾਂ ਹੀ ਹੁੰਦੀਆਂ ਸੀ, ਤੇ ਵਿੱਚ ਕੜਮ ਚੌਧਰੀ ਵੀ ਹੁੰਦੇ ਆ ਵਿੱਚ।
ਹੂੰ। ਹਾਂ।
ਉਹ ਤੂੰ ਐਵੇਂ ਉਹ ਤੂੰ ਜਾ, ਤੂੰ ਕਿਉਂ ਕੁੜੀ ਨੂੰ ਛੱਡਦਾ, ਇੰਨੀ ਸੋਹਣੀ ਕੁੜੀ ਆਏ ਫਲਾਨਾ, ਤੇ ਉਹੀ ਤਾਂ ਕੋਈ ਸੁਣੇ ਹੀ ਨਾ।
ਹੂੰ।
ਠੱਗ ਉਹਨਾਂ ਨੂੰ ਕਹਿੰਦਾ ਵੀ ਮਿੰਨਤ ਵਾਲੀ ਗੱਲ ਆ ਭਰਾਵੋ, ਉਹ ਆ ਵਾਲਾ ਅੜਬ,
ਅੱਛਾ ਜੀ।
ਗੁੱਸੇਖੋਰ ਤੇ ਅੜਬ ਆ, ਐ ਨਹੀਂ ਇਹਨੇ ਮੰਨਣਾ, ਕਿਵੇਂ ਨਾ ਕਿਵੇਂ ਕਿਹਾ ਮੇਰੇ ਘਰੇ ਛੱਡਿਆ।
ਅੱਛਾ ਜੀ।
ਉਹਨਾਂ ਨੇ ਵੀ ਜਿਹੜੇ ਘੜੰਮ ਚੌਧਰੀ ਸੀ, ਚੱਲ ਬਈ ਚੱਲ, ਫੜਦੇ ਆ ਬਾਹੋਂ, ਚੱਲ ਚੱਲ, ਤੋਰਨਾ ਸੀ ਮੂਹਰੇ ਤੋਰਤਾ।
ਹੂੰ।
ਤੋਰ ਕੇ ਘਰੇ ਲੈ ਗਏ। ਆਲਾ ਵੀ ਚਵਾਰੇ ਚਾੜ ਜੋ, ਆਪੇ ਫੇਰ ਬਣਾ ਲਾਂਗੇ ਅਸੀਂ।
ਹੂੰ।
ਉਹਨਾਂ ਚਵਾਰੇ ਚਾੜਤਾ। ਚਾੜ ਕੇ ਚੱਲ ਭਾਈ ਉਹ ਤਾਂ ਉਹਨਾਂ ਨੂੰ ਦੁੱਧ ਦੱਧ ਪਿਆ, ਠੱਗ ਨੇ ਮੱਝਾਂ ਰੱਖੀਆਂ ਸੀ ਦੋ।
ਹੂੰ।
ਉਹ ਤਾਂ ਮੁੜ ਗਏ ਤੇ ਕੁੜੀ ਨੂੰ ਕਹਿੰਦਾ ਵੀ ਇਉਂ ਕਰ ਹੁਣ, ਠੱਗ ਕਹਿੰਦਾ ਵੀ ਹੁਣ ਤੂੰ ਸੇਵਾ ਕਰ, ਸਾਂਭ ਉਹਨੂੰ।
ਹੂੰ।
ਕੁੜੀ ਪਹਿਲਾਂ ਦੁੱਧ ਦੇ ਕੇ ਆਈ ਸ਼ੱਕਰ ਪਾ ਕੇ।
ਅੱਛਾ ਜੀ।
ਉਹ ਪੀਵੇ ਨਾ ਡਰਦਾ।
ਹੂੰ।
ਪਹਿਲਾਂ ਕੁੜੀ ਤੋਂ ਪਿਆਇਆ ਵਿੱਚੋਂ, ਫੇਰ ਪੀਤਾ। ਫਿਰ ਉਹ ਸਾਲੇ ਸੱਚੀ ਜਵਾਈ ਬਣਾ ਲਿਆ ਯਾਰ। ਫਿਰ ਚੰਗੀ ਰੋਟੀ ਵਧੀਆ, ਤੇ ਰਾਤ ਨੂੰ ਕੁੜੀ ਨੂੰ ਕਹਿੰਦੇ ਵੀ ਆਪਦਾ ਚੰਗਾਰ ਸ਼ਿੰਗਾਰ ਲਾ ਕੇ ਕਿਤੇ ਉਹਦੇ ਕੋਲੇ ਪੈ ਜਾ, ਜਾ ਕੇ ਗੱਲਾਂ ਬਾਤਾਂ ਕਰੀ, ਤੇ ਜਦੋਂ ਸੌਂ ਗਿਆ ਤੇ ਧੌਣ ਵੱਢ ਦੀਂ।
ਅੱਛਾ। ਹੂੰ।
ਪਹਿਲਾਂ ਤੂੰ ਬਰਿਆਈ। ਠੱਗ ਕਹਿੰਦਾ ਵੀ ਕਿਰਪਾਨ ਦਾ ਡਰਾਵਾ ਦੇਈਂ ਧੌਣ ਵੱਢਣ ਦਾ, ਤੇ ਜੇ ਆਪਣਾ ਊਂ ਠੱਗੀ ਮਾਰ ਲਈਏ ਚੰਗੀ ਗੱਲ ਆ, ਜੇ ਮਾਰਿਆ ਫਿਰ ਆਪਾਂ ਨੂੰ ਸਾਂਭਣਾ ਹੀ ਪਊ, ਫੜੇ ਵੀ ਜਾ ਸਕਦੇ ਆ, ਵੀਹ ਗੱਲਾਂ।
ਹੂੰ। ਅੱਛਾ ਜੀ। ਹੂੰ।
ਵੀ ਡਰਾਵਾ ਦੇ ਕੇ ਵੱਢਣ ਤੋਂ ਪਹਿਲਾਂ ਜੇ ਤੂੰ ਅੱਠ ਲਾਲ ਆ ਇਹਦੇ ਕੋਲੇ, ਇਹ ਤੇਰੀ ਜ਼ਿੰਮੇਵਾਰੀ ਆ, ਹੁਣ ਜਿਵੇਂ ਤੇਰੀ ਮਰਜ਼ੀ ਬਰਾਬਰੂ ਕੇ ਲੈ ਤੇ ਤੂੰ ਕਿਆ।
ਅੱਛਾ ਜੀ। ਹੂੰ।
ਕੁੜੀ ਭਾਈ ਰੋਟੀ ਖਵਾਇਆ ਕਰੇ, ਫਿਰ ਲੱਤਾਂ ਘੁੱਟਣ ਲੱਗ ਗਈ ਉਹਦੀਆਂ, ਲੱਤਾਂ ਘੁੱਟੇ, ਤਾਂ ਸੇਵਾ ਬਹੁਤ ਕਰੀ ਤੇ ਰਾਤ ਨੂੰ ਉੱਥੇ ਪੈ ਗਈ ਉਹਦੇ ਕੋਲੇ।
ਅੱਛਾ ਜੀ। ਹੂੰ।
ਪੈ ਗਈ ਤੇ ਗੱਲਾਂ ਗੁੱਲਾਂ ਕਰਦੇ ਰਹੇ, ਤੇ ਜਦੋਂ ਮੁੰਡੇ ਦੀ ਮਾੜਾ ਜਿਹਾ ਦੇਖਿਆ ਪਿਆ ਤੇ ਅੱਖ ਜਿਹੀ ਲੱਗੀ ਤੇ ਕਿਰਪਾਨ ਖਿੱਚ ਲਈ।
ਹੂੰ। ਅੱਛਾ ਜੀ।
ਕਿਰਪਾਨ ਖਿੱਚ ਕੇ ਤੇ ਉੱਠ ਕੇ ਬਹਿ ਗਿਆ। ਕੀ ਕਰਦੀ ਆ? ਆਂਹਦੀ ਮੈਂ ਤੇਰਾ ਗਲ ਵੱਢਦੀ ਆ, ਤੈਨੂੰ ਮਾਰਨਾ, ਤੇਰੇ ਕੋਲ ਅੱਠ ਲਾਲ ਆ।
ਹੂੰ।
ਉਹ ਆਂਹਦਾ ਮੇਰੇ ਕੋਲ ਤਾਂ ਲਾਲ ਹੈ ਨਹੀਂ, ਤੇ ਮੈਨੂੰ ਮਾਰ ਕੇ ਤੈਨੂੰ ਕੋਈ ਇੱਥੇ ਆ ਜਾਊਗਾ?
ਹੂੰ। ਹੂੰ।
ਮੈਨੂੰ ਮਾਰ ਕੇ ਤੂੰ ਐਂ ਪਛਤਾਵੇਂਗੀ ਜਿਵੇਂ ਇੱਕ ਪਠਾਣ ਕੁੱਤੇ ਨੂੰ ਮਾਰ ਕੇ ਪਛਤਾਇਆ ਸੀ।
ਅੱਛਾ ਜੀ।
ਆਖੀ ਉਹ ਕਿਵੇਂ? ਉਹ ਕਿ ਕਿਸੇ ਪਠਾਣ ਨੇ ਕਰਜ਼ਾ ਦੇਣਾ ਸੀ ਤੇ ਸ਼ਾਹੂਕਾਰ ਦਾ, ਉਹਨੇ ਕੁੱਤਾ ਦੇਤਾ ਵੀ ਆਹ ਜਿੰਨਾ ਚਿਰ ਮੈਂ ਕਰਜ਼ਾ ਨਹੀਂ ਮੋੜਦਾ ਕੁੱਤਾ ਲੈ ਜਾ ਮੇਰਾ।
ਹੂੰ। ਹੂੰ।
ਉਹਨੇ ਕੁੱਤਾ ਲਿਜਾ ਕੇ ਘਰੇ ਬੰਨ੍ਹਿਆ ਤੇ ਉਹਦੇ ਸ਼ਾਹੂਕਾਰ ਦੇ ਹੋ ਗਈ ਚੋਰੀ।
ਅੱਛਾ ਜੀ।
ਤੇ ਚੋਰੀ ਹੋ ਗਈ ਤੇ ਤੜਕਿਓਂ ਸ਼ਾਹੂਕਾਰ ਕੁੱਤਾ ਭੌਂਕਿਆ ਭੌਂਕਿਆ ਬਹੁਤ ਤੇ ਨਾ ਉੱਠੇ।
ਹੂੰ।
ਤੇ ਤੜਕਿਓਂ ਸ਼ਾਹੂਕਾਰ ਨੇ ਦੇਖਿਆ ਲੱਖਾਂ ਦਾ ਸਮਾਨ ਲੈ ਗਏ ਲੁੱਟ ਕੇ।
ਅੱਛਾ ਜੀ।
ਉਹਨਾਂ ਦੇ ਮਗਰ ਲੱਗ ਗਿਆ ਕੁੱਤਾ।
ਹੂੰ।
ਜਿੱਥੇ ਜਾ ਕੇ ਉਹਨਾਂ ਨੇ ਨੱਪਿਆ ਕੁੱਤੇ ਨੇ ਉੱਥੇ ਦੇਖਿਆ, ਦੇਖ ਕੇ ਮੁੜਿਆ ਆ। ਜਦੋਂ ਤੜਕਿਓਂ ਉੱਠ ਕੇ ਦੇਖਿਆ ਤੇ ਲੈ ਰੌਲਾ ਪਿਆ ਤੇ ਲੋਕ ਹੋ ਗਏ ਇਕੱਠੇ। ਉਹ ਕੁੱਤਾ ਚੂਕ ਕੇ ਪੈਰਾਂ 'ਚ ਆਵੇ ਤੁਰ ਪਏ, ਚੂਕ ਕੇ ਪੈਰਾਂ 'ਚ ਆਵੇ ਤੁਰ ਪਏ।
ਹੂੰ।
ਤੇ ਸਾਰਿਆਂ ਦਾ ਦਿਮਾਗ ਇੱਕੋ ਜਿਹਾ ਨਹੀਂ ਹੁੰਦਾ। ਇੱਕ ਬੰਦਾ ਸਿਆਣਾ ਕਹਿੰਦਾ ਕੁੱਤੇ ਦੇ ਮਗਰ ਲੱਗੋ।
ਹੂੰ।
ਜਦੋਂ ਕੁੱਤੇ ਦੇ ਮਗਰ ਲੱਗੇ ਤੇ ਉੱਥੇ ਗਿਆ, ਕੁੱਤੇ ਨੇ ਪਹੁੰਚੇ ਮਾਰੇ, ਜਦੋਂ ਪੱਟਿਆ ਸਾਰਾ ਸਮਾਨ ਮਿਲ ਗਿਆ।
ਉਹਨੇ ਚਿੱਠੀ ਲਿਖ ਕੇ ਗਲ 'ਚ ਪਾਤੀ ਵੀ ਤੇਰੇ ਪੈਸੇ ਵੀ ਲੈ ਗਏ, ਸਭ ਕੁਛ ਹੋ ਗਿਆ, ਤੇ ਰੁਪਈਆ ਦੋ ਸੌ ਹੋਰ ਲੈ ਜਾ ਮੈਥੋਂ ਆ ਕੇ।
ਹੂੰ। ਅੱਛਾ ਜੀ।
ਆਪਦਾ ਨਾਮ ਦਾ ਕੁੱਤੇ ਦਾ ਕੁੱਤਾ ਆ ਗਿਆ।
ਹੂੰ।
ਉਹ ਜਦੋਂ ਕਿਤੇ ਘਰੇ ਵੜਿਆ ਨਾ, ਤੇ ਪਠਾਨ ਨੇ ਦੇਖ ਚਿੱਠੀ ਦਾ ਦੇਖੀ ਨਾ ਮੇਰੇ ਸਾਲੇ ਨੇ ਵੀ ਚਿੱਠੀ ਇਹਦੇ ਗਲ 'ਚ, ਤੇ ਆਉਂਦੇ ਨੂੰ ਦੇਖ ਕੇ ਰਕਤੀੜ ਆਉਂਦੀ ਆ, ਫੇਰ ਆ ਕੱਲ੍ਹ ਦਿੱਤਾ ਸੀ।
ਅੱਛਾ ਜੀ।
ਤੇ ਉਹ ਵੜਨ ਲੱਗ ਗਿਆ ਤਾਂ ਮਾਰੀ ਡਾਂਗ ਇੱਥੇ, ਕੁੱਤਾ ਮਾਰਤਾ, ਕੁੱਤਾ ਫੁੜਕ ਗਿਆ।
ਹੂੰ।
ਚਿੱਠੀ ਪੜ੍ਹੀ, ਮੁੜ ਕੇ ਪਛਤਾਵੇ, ਮੈਨੂੰ ਆਂਹਦਾ ਪਛਤਾ ਕੇ ਐਂ ਮਾਰਿਆਂਗੇ।
ਅੱਛਾ ਜੀ। ਹੂੰ।
ਚੱਲ ਐਂ ਕਰਦਿਆਂ ਨੂੰ ਦਿਨ ਚੜ੍ਹ ਗਿਆ। ਦਿਨ ਚੜ੍ਹ ਗਿਆ, ਦਿਨੇ ਫੇਰ ਇਹੀ ਗੱਲਾਂ ਗੁੱਲਾਂ ਕਰਦੇ ਰਹੇ।
ਠੀਕ ਹੈ ਜੀ।
ਜਦੋਂ ਰਾਤ ਹੋ ਗਈ, ਰਾਤ ਨੂੰ ਉਵੇਂ ਫੇਰ ਕਿਰਪਾਨ ਕੱਢ ਕੇ ਖੜ੍ਹ ਗਈ। ਉਹ ਕਹਿੰਦਾ ਲੈ ਗੱਲ ਸੁਣ ਲਾ, ਮੇਰੇ ਕੋਲੇ ਲਾਲ ਹੈ ਨਹੀਂ, ਤੂੰ ਮਾਰ ਕੇ ਮੈਨੂੰ ਐਂ ਪਛਤਾਵੇਂ, ਰਾਜਾ ਬਾਜ ਨੂੰ ਮਾਰ ਕੇ ਪਛਤਾਇਆ ਸੀ।
ਹੂੰ। ਅੱਛਾ ਜੀ।
ਉਹ ਕਿਵੇਂ ਪਛਤਾਇਆ ਸੀ?
ਹੂੰ।
ਉਹ ਆਂਹਦਾ ਇੱਕ ਰਾਜੇ ਨੇ ਬਾਜ ਲੈ ਲਿਆ ਛੋਟਾ ਜਿਹਾ, ਬਾਜ ਉਹਨੇ ਹੱਥੀਂ ਪਾਲਿਆ ਆਪਦਾ, ਹਰ ਵਕਤ ਕੋਲੇ ਰੱਖਦਾ ਸੀ।
ਠੀਕ ਹੈ ਜੀ।
ਉਹ ਜਦੋਂ ਕਿਤੇ ਰਾਜਾ ਕੋ ਦੇਣ ਲੱਗਿਆ ਬਾਜ ਨੂੰ, ਛੋਟਾ ਇਹਨੂੰ ਪਾਲਣ ਨੂੰ, ਤੇ ਉਹਦੇ ਕਿਤੇ ਜੀਭ ਤੇ ਕੁਛ ਵੱਜ ਗਿਆ।
ਹੂੰ। ਅੱਛਾ ਜੀ।
ਬਾਜ ਤੋਂ ਬੋਲਿਆ ਨਹੀਂ ਸੀ ਜਾਂਦਾ, ਜਾਨਵਰ ਬੋਲਦੇ ਸੀ ਸੱਚ ਉਸ ਵੇਲੇ 'ਚ ਇਹ। ਤੇ ਬਾਜ ਗੂੰਗਾ ਹੋ ਗਿਆ।
ਅੱਛਾ ਜੀ।
ਗੂੰਗਾ ਤਾਂ ਰਿਹਾ ਕਰੇ, ਹਰ ਵਕਤ ਰਾਜਾ ਨਾਂ ਰੱਖਿਆ ਕਰੇ, ਕਚਹਿਰੀ 'ਚ ਵੀ ਕਿਤੇ ਜਾਣਾ, ਸ਼ਿਕਾਰ ਜਾਣਾ ਤਾਂ ਨਾਲ ਜਾਇਆ ਕਰੇ।
ਹੂੰ।
ਰਾਜਾ ਇੱਕ ਦਿਨ ਸ਼ਿਕਾਰ ਨੂੰ ਗਿਆ ਤੇ ਬਾਜ ਨਾਲ ਔਰ ਖੇਡਦਾ ਖੇਡਦਾ ਤੇ ਰਾਜੇ ਨੂੰ ਤੇਹ ਲੱਗੀ ਬਹੁਤ, ਤੇ ਪਾਣੀ ਨਾ ਮਿਲੇ ਕਿਤੇ।
ਅੱਛਾ ਜੀ। ਹੂੰ।
ਜੋ ਪਾਣੀ ਦੇ ਤਲਾਸ਼ ਦੇ ਵਿੱਚ ਫਿਰਦਾ ਫਿਰਦਾ ਤੇ ਇੱਕ ਥਾਂ ਝੁੰਬ ਬਹੁਤ ਦਰਖਤਾਂ ਦਾ, ਜਿਹੜੀ ਖਜੂਰ ਆ, ਖਜੂਰ ਦੇ ਵਿੱਚੋਂ ਪਾਣੀ ਨਿਕਲਦਾ ਤਾੜੀ, ਉਹ ਠੰਡੀ ਹੁੰਦੀ ਆ, ਬਹੁਤ ਸਵਾਦ, ਤੇ ਬਾਕੀ ਉਹ 'ਚ ਨਸ਼ਾ ਵੀ ਆ, ਤਾੜੀ ਕਹਿੰਦੇ ਆ ਉਹਨੂੰ।
ਠੀਕ ਹੈ। ਹੂੰ।
ਤੇ ਉੱਥੇ ਝੁੰਬ ਦਰਖਤਾਂ ਦਾ ਵਿੱਚੇ ਖਜੂਰਾਂ, ਤੇ ਉੱਥੋਂ ਤਾਂ ਐਂ ਡਿੱਗੇ, ਐਂ ਐਂ ਡਿੱਗਣ ਵਾਹਵਾ ਤੁਪਕੇ।
ਅੱਛਾ ਜੀ। ਹੂੰ।
ਰਾਜਾ ਬੜਾ ਧਿਆਇਆ, ਜ਼ਬਾਨ ਸੁੱਕ ਕੇ ਮਰਨ ਵਾਲਾ ਹੋਇਆ ਵਾ। ਰਾਜਾ ਕਹਿੰਦਾ ਵੀ ਆਹ ਪਾਣੀ ਖਜੂਰ ਚੋਂ ਆਉਂਦਾ ਇਹ।
ਹੂੰ।
ਉਹਨੇ ਥੱਲੇ ਬਾਟੇ ਹੁੰਦੇ ਸੀ, ਬਾਟਾ ਕੱਢਤਾ।
ਠੀਕ ਹੈ ਜੀ।
ਜਦੋਂ ਬਾਟੇ 'ਚੋਂ ਐ ਇੰਨਾ ਕੁ ਪਾਣੀ ਹੋਇਆ, ਰਾਜੇ ਨੇ ਆਖਿਆ ਕਿਹੜਾ ਮੂੰਹ ਤਾਂ ਗਿੱਲਾ ਜਿਹਾ ਕਰਾਂ, ਪੀਵਾਂ।
ਹੂੰ।
ਜਦੋਂ ਇੰਨਾ ਕੁ ਬਾਟੇ 'ਚ ਤਾਂ ਬਾਟਾ ਜਾ ਕੇ ਮੂੰਹ ਨੂੰ ਲਾਉਣ ਲੱਗਾ, ਬਾਜ ਨੇ ਮਾਰੀ ਧਰ ਤੇ ਢਲਾਤਾ।
ਅੱਛਾ ਜੀ।
ਢਲਾਤਾ ਤੇ ਬੜਾ ਗੁੱਸੇ 'ਚ ਰਾਜਾ ਵੀ ਮਾਰਾਂ ਕਿਰਪਾਨ ਵੱਢ ਦਿਆਂ, ਮੈਂ ਤਾਂ ਧਿਆਇਆ ਮਰਿਆ ਪਿਆ, ਮਸਾਂ ਇੰਨਾ ਹੋਇਆ ਸੀ। ਰਾਜੇ ਨੇ ਫੇਰ ਢਲਾਤਾ।
ਹੂੰ।
ਰਾਜੇ ਨੇ ਫੇਰ ਧਰਤਾ।
ਅੱਛਾ ਜੀ।
ਫੇਰ ਧਰਿਆ, ਜਦੋਂ ਓਨਾ ਕੁ ਹੋਇਆ, ਰਾਜਾ ਚੱਕ ਕੇ ਪੀਣ ਲੱਗਿਆ, ਬਾਜ ਨੇ ਫੇਰ ਢਲਾਤਾ। ਜਦੋਂ ਢਲਾਤਾ ਤੇ ਉਹਨੇ ਚੱਕੀ ਕਿਰਪਾਨ ਤੇ ਮਾਰੀ ਤੇ ਬਾਜ ਦੋ ਥਾਈਂ ਕਰਤਾ, ਏਡਾ ਹੀ ਬਾਜ ਹੁੰਦਾ।
ਹੂੰ।
ਕਰਕੇ ਤੇ ਤੋਕੇ ਵਾਲੇ ਘਰ ਚੱਲੇ। ਦੇਖਿਆ ਦੇਖਿਆ ਵਾਲਾ ਬੱਲੇ ਬੱਲੇ ਬੱਲੇ, ਤਾਂ ਪਈ ਬਣੀ ਸਰਾਲ ਬਾਹਲੀ ਵੱਡੀ, ਉਹਦੇ ਮੂੰਹ ਚੋਂ ਡਿੱਗੇ ਜ਼ਹਿਰ।
ਅੱਛਾ ਜੀ। ਹੂੰ।
ਉਹ ਬਾਜ ਤਾਂ ਢਲਾਉਂਦਾ ਸੀ ਵੀ ਰਾਜਾ ਮਰ ਜੂ।
ਹੂੰ।
ਜਦੋਂ ਫਿਰ ਉਹਨੇ ਸਰਾਲ ਦੇਖੀ ਵੀ ਉਹਦੇ ਮੂੰਹ ਚੋਂ ਜ਼ਹਿਰ ਡਿੱਗਦੀ, ਫਿਰ ਉਹ ਬਾਜ ਨੂੰ ਇੰਨਾ ਪਛਤਾਇਆ ਮਾਰ ਕੇ ਵੀ ਮੇਰੀ ਤਾਂ ਇਹਨੇ ਬਚਾਤੀ ਜਾਨ, ਹੈਂ, ਬੜਾ ਸਾਲਾ ਉਸ ਤਰ੍ਹਾਂ ਪਛਤਾਵੇਂਗੇ।
ਅੱਛਾ ਜੀ। ਹੂੰ।
ਚੱਲ ਫਿਰ ਐਂ ਕਰਦੀ ਕਰਦੀ ਕਿਤੇ ਫਿਰ ਉਹ ਕਹਿੰਦਾ ਵੀ ਅਖੀਰੀ ਉਹਨੇ ਕਹਿ ਤਾ, ਆਹਦਾ ਗੱਲ ਸੁਣ ਮੇਰੀ,
ਠੀਕ ਹੈ ਜੀ।
ਵੀ ਮੇਰੇ ਕੋਲ ਲਾਲ ਹੈਗੇ ਅੱਠ,
ਹੂੰ।
ਅੱਠ ਲਾਲ ਆ ਮੇਰੇ ਕੋਲੇ, ਤੇ ਮੈਂ ਵਿਆਹਿਆ ਵੀ ਆ, ਤੇ ਬਈ ਆਪਾਂ ਇੱਥੇ ਤਾਂ ਨਹੀਂ ਮੈਂ ਰਹਿਣਾ, ਤੂੰ ਲਾ ਲੈਣੇ ਆ ਬੇਸ਼ੱਕ ਲੈ ਲਾ ਚਾਰ, ਚਾਰ ਮੈਂ ਲੈ ਜਾਣਾ, ਚਾਰ ਤੇ ਆਪਦਾ ਤੂੰ ਰਹਿ।
ਹੂੰ। ਅੱਛਾ ਜੀ। ਹੂੰ। ਹੂੰ।
ਉਹ ਆਂਹਦੀ ਨਹੀਂ, ਉੱਥੋਂ ਤੀਵੀਂ ਬਦਲ ਗਈ, ਆਂਹਦੀ ਨਹੀਂ, ਆਂਹਦੀ ਅੱਠ ਲਾਲ ਇਹ ਆ ਤੇ ਨਾ ਸੱਤ ਸੀ, ਸੱਤ ਲਾਲ ਇਹ ਆ ਤੇ ਤਿੰਨ ਵਾਲੀ ਸਾਡੇ ਪਏ ਆ, ਦਸ ਲਾਲ ਆ।
ਅੱਛਾ ਜੀ। ਹੂੰ। ਅੱਛਾ ਜੀ।
ਆਂਹਦੀ ਉਹ ਕੱਢਦੀ ਆ ਮੈਂ, ਚੱਲ ਆਂਹਦੀ ਨਿਕਲ ਚੱਲ ਪਿਓ ਮੇਰਾ ਠੱਗ ਹੀ ਆ।
ਹੂੰ। ਠੀਕ ਹੈ ਜੀ।
ਉਹ ਆਂਹਦਾ ਵੀ ਠੀਕ ਆ। ਉਹ ਆਂਹਦਾ ਬਾਹਰਲਾ ਘਰ ਆ ਸਾਡਾ, ਉਹ ਠੱਗਾਂ ਦੀ ਕੁੜੀ ਕਹਿੰਦੀ, ਬਾਹਰਲੇ ਘਰੇ ਮੇਰਾ ਪਿਆ ਹੁੰਦਾ ਦਾਦਾ,
ਹੂੰ। ਠੀਕ ਹੈ ਜੀ।
ਹੈ ਬਿਰਧ, ਸੁਣਦਾ ਵੀ ਉੱਚਾ ਤੇ ਦੀਂਹਦਾ ਵੀ ਘੱਟ ਆ, ਵੀ ਉੱਥੇ ਖੜ੍ਹੀ ਆ ਘੋੜੀ, ਤੇ ਆਪਾਂ ਘੋੜੀ ਕੱਢ ਲਾਂਗੇ ਜਦੋਂ ਸੌਂ ਗਏ ਤੇ ਆਪਾਂ ਨਿਕਲ ਚੱਲਾਂਗੇ।
ਹੂੰ। ਹੂੰ। ਲੰਘ ਜਾ। ਹੂੰ।
ਉਹ ਤਾਂ ਠੀਕ ਆ। ਜਦੋਂ ਟਿਕ ਕੇ ਦੇਖਿਆ ਉਹ ਠੱਗ ਤੇ ਠੱਗਣੀ ਸਾਰੇ ਸੌਂ ਗਏ।
ਹੂੰ।
ਉਹ ਹੌਲੀ ਕੁ ਦਿਨੇ ਉਤਰੀ, ਬਾਹਰਲੇ ਘਰੇ ਜਾ ਵੜੀ। ਬਾਹਰਲੇ ਘਰੇ ਬੁੜਾ ਦਾ ਬਿਰਧ ਇੱਕ ਦੀਂਹਦਾ ਦੁੰਦਾ ਘੱਟ ਸੀ।
ਹੂੰ।
ਉੱਥੋਂ ਚੱਕੀ ਘੋੜੀ ਖੋਲ੍ਹੀ, ਕਾਠੀ ਕੁਠੀ ਕੱਸ ਕੇ ਲਾਲ ਚੱਕ ਕੇ ਲੈ ਕੇ ਦਸ ਲਾਲ ਜਿਉਂ ਬੈਠੇ ਘੋੜੇ ਤੇ ਤੇ ਘੋੜੀ ਤੇ ਪਿੰਡ ਆ ਗਿਆ।
ਠੀਕ ਹੈ ਜੀ।
ਜਦੋਂ ਪਿੰਡ ਆ ਗਿਆ, ਪਿੰਡ ਆ ਕੇ ਜਿਹੜੀ ਹੁਣ ਉਹ ਦੂਜੀ ਰਾਣੀ ਸੀ, ਪਹਿਲੀ ਰਾਣੀ ਆ ਗਿਆ, ਪਹਿਲੀ ਟੱਬਰ ਸੀ, ਉਹਨੇ ਸਾਲੇ ਨੇ ਲਾਲ ਉਹਨੂੰ ਫੜਾਤੇ, ਇਹਨੂੰ ਭੇਰਾ ਭੇਤ ਨਾ ਦਿੱਤਾ, ਦੱਥਾ ਦਿੱਤੇ ਨਾ ਜਾਣੀ, ਊਂ ਤਾਂ ਦੱਸਤਾ ਵੀ ਲਾਲ ਹੈਗੇ, ਫੜਾ ਉਹਨੂੰ ਦੇਤੇ।
ਹੂੰ। ਅੱਛਾ ਜੀ। ਹੂੰ।
ਤਿੰਨ ਆ ਉਹਦੇ ਵਾਲੇ, ਸੱਤ ਆਪਦੇ ਵਾਲੇ, ਹਾਂ ਦਸ ਉਹਨੂੰ ਫੜਾਤੇ।
ਦਸ ਫੜਾ ਦਿਓ।
ਤੇ ਬੜਾ ਪੁੰਨਦਾਨ ਕਰਿਆ, ਕਿਉਂ ਪੈਸੇ ਹੁਣ ਪੂਰੇ ਲਾਲ ਹੋ ਗਏ।
ਹੂੰ। ਹੂੰ।
ਇਕੱਠ ਕਰਿਆ, ਸਕੀਰੀਆਂ ਵਾਲੇ ਆ ਗਏ, ਦੋ ਸਾਲਾਂ ਬਾਅਦ ਆਇਆ, ਦਾਨ ਦੂਨ ਕਰਿਆ। ਉਹ ਸਾਲੀ ਲਾਲ ਲੈ ਕੇ ਤੇ ਪੇਕੀ ਜਾ ਵੜੀ,
ਹੂੰ।
ਪੇਕੀ ਜਾ ਵੜੀ ਤੇ ਨਾ ਖੁੰਝ ਗਿਆ ਮੈਂ, ਚੱਲ ਕੱਟਦੀ ਇਹਨਾਂ। ਜਿਹੜੇ ਉਹ ਲਾਲ ਸੀ ਨਾ, ਉਹਦੇ ਕੋਲ ਸੱਤ ਤੇ ਦਸ ਲਾਲ, ਉਹਨੇ ਦਸ ਲਾਲਾਂ ਦਾ ਕਾਂਠਾ ਬਣਾ ਲਿਆ ਠੱਗ ਦੇ ਮੁੰਡੇ ਨੇ।
ਹਾਂ। ਅੱਛਾ ਜੀ। ਹੂੰ।
ਕਿਸੇ ਪਾਸੇ ਦੂਜੇ ਪਾਸੇ ਜਲ ਗਈ ਹਰੀਲ, ਜੋ ਕਾਂਠਾ ਬਣਾ ਲਿਆ ਤੇ ਉਹ ਤੀਵੀਆਂ ਤੋਂ ਨਹੀਂ ਸੀ, ਪਹਿਲੀ ਜਿਹੜੀ ਵਿਆਹੀ ਸੀ, ਬਾਕੀ ਠੱਗਾਂ ਦੀ ਧੀ ਵੀ ਸੀ।
ਹੂੰ।
ਜਦੋਂ ਉਹ ਉੱਠ ਗਈ, ਠੱਗਾਂ ਦੀ ਧੀ ਉੱਠ ਗਈ,
ਅੱਛਾ ਜੀ।
ਨਾ ਦੂਜੀ ਉੱਠ ਗਈ ਜਿਹੜੀ ਪਹਿਲਾਂ ਵਿਆਹੀ, ਪੇਕਿਆਂ ਨੂੰ ਉੱਠ ਗਈ।
ਇੱਕ ਹੀ ਵਾਰ।
ਜਦੋਂ ਹਾਂ ਉਹ ਜਦੋਂ ਆਈ ਨਾ ਨਾ ਇੱਕ ਅੱਗੇ ਵੀ ਭਰੀ ਆ, ਉਹ ਹੋਰ ਤਰੀਕੇ ਤੇ ਸੀ, ਹੋਰ ਤਰੀਕੇ ਤੇ।
ਹੂੰ।
ਤੇ ਜਿਹੜਾ ਆਈ ਨਾ ਤੇ ਉਹ ਕਹਿੰਦਾ ਵੀ ਉਹ ਅਮਲੀ ਚ ਆਉਂਦਾ, ਉਹ ਕਹਿੰਦਾ ਵੀ ਮੈਂ ਲਿਆਵਾਂ ਜਾ ਕੇ।
ਹੂੰ।
ਉਹ ਆਂਹਦੀ ਵੀ ਲਿਆ। ਜਦੋਂ ਉਹ ਗਿਆ ਤੇ ਰਾਤ ਰਿਹਾ, ਰਾਤ ਰਿਹਾ ਤੇ ਉਹ ਸੌਂ ਗਿਆ।
ਹੂੰ।
ਸਿਉਂ ਤੇ ਉਹਦੀ ਘਰਾਂ ਵਾਲੀ ਸੀ, ਉਹਨੇ ਉਹ ਲਾ ਲਾ ਨਾ ਲਾਹ ਕੇ ਲਾਲ ਲਾ ਲਾ ਕੇ ਸੌਣ ਲੱਗੇ ਨੇ ਸਿਰਹਾਣੇ ਰੱਖ ਲਿਆ।
ਹੂੰ। ਅੱਛਾ ਜੀ।
ਸਿਰਹਾਣੇ ਉਹ ਹਾਰ ਸੀ ਜਿਹੜਾ ਦਸਾਂ ਲਾਲਾਂ ਦਾ, ਉਹ ਉਹਨੇ ਚੱਕ ਕੇ ਆਪਦਾ ਫੜਾਤਾ ਭਰਜਾਈਆਂ ਨੂੰ।
ਅੱਛਾ ਜੀ।
ਜੋ ਉਹਨਾਂ ਨੇ ਦੇਖਿਆ ਵੀ ਸੱਤ ਦਸ ਲਾਲ ਆ, ਉਹ ਮੁੱਕਰ ਗਏ।
ਹੂੰ।
ਮੁੱਕਰ ਗਏ ਤੇ ਉਹ ਕਹੇ ਉਹਨੂੰ ਕਹਿੰਦਾ ਵੀ ਚੱਲ ਚੱਲ ਗਏ ਹੁਣ, ਨਾਲੇ ਮੇਰਾ ਹਾਰ ਕਿੱਧਰ ਗਿਆ?
ਹੂੰ।
ਉਹ ਆਰੇ ਕੋਈ ਹਾਰ ਹੂਰ ਨਹੀਂ ਵੀ ਇਹਨੂੰ ਲੈ ਜਾ, ਸਾਡੇ ਕੋਲੇ ਹਾਰ ਤਾਂ ਹੈ ਨਹੀਂ।
ਅੱਛਾ ਜੀ।
ਉਹਦੇ ਪੈ ਗਿਆ ਦਿਮਾਗ 'ਚ ਫਰਕ, ਇੰਨੇ ਲਾਲ ਕੀ ਕਹਿੰਦੇ ਕੀਮਤ ਸੀ, ਤੇ ਉਹ ਫਰਕ ਪੈ ਗਿਆ ਦਿਮਾਗ 'ਚ ਤੇ ਉਹ ਭਾਈ ਨਾਲ ਉਹਨੂੰ ਟੱਬਰ ਨੂੰ ਲੈ ਤੋਰਤਾ ਤੇ ਪਿੰਡ ਆ ਗਏ।
ਹੂੰ। ਠੀਕ ਹੈ ਜੀ।
ਪਿੰਡ ਆ ਗਏ, ਠੱਗਾਂ ਦੀ ਧੀ ਨੂੰ ਵੀ ਪਤਾ ਲੱਗ ਗਿਆ ਵੀ ਪਤਾ ਕੀ ਉਹਨੂੰ ਦੱਸਤਾ ਉਹਦੀ ਕਿੱਧਰ ਗਏ ਲਾਲ, ਤੇਰਾ ਹਾਰ ਸੀ ਜਿਹੜਾ।
ਹੂੰ।
ਉਹ ਆਹਦਾ ਹਾਰ ਇਹਨੇ ਲਾਹਿਆ। ਉਹਨੂੰ ਵੀ ਉਹ ਹਾਰ ਕਿੱਥੇ ਆ? ਉਹ ਆਂਹਦੀ ਮੇਰੇ ਤਾਂ ਭਰਾਵਾਂ ਨੇ ਭਰਜਾਈਆਂ ਨੇ ਰੱਖ ਲਿਆ, ਦਿੰਦੇ ਨਹੀਂ ਤਾਂ ਬੇਈਮਾਨ ਹੋ ਗਏ।
ਅੱਛਾ ਜੀ।
ਉਹ ਜਦੋਂ ਪਤਾ ਲੱਗਿਆ ਫਿਰ ਉਹਨੇ ਉਹਨੂੰ ਪੁੱਛਿਆ ਆਂਹਦੀ ਵੀ ਉਹ ਜਿਹੜੇ ਹੈ ਘਰੇ, ਉਹਦੀ ਘਰੇ ਮੈਨੂੰ ਨਹੀਂ ਪਤਾ ਵੀ ਘਰੇ ਆ ਕਿੱਥੇ ਆ। ਉਹਨੇ ਫਿਰ ਸੁਨਿਆਰੇ ਕਹੇ ਆ, ਉਹ ਆਂਹਦੀ ਸੁਨਿਆਰੇ ਸਾਡੇ ਦੋ ਭਰਾ, ਘਰ ਵੀ ਨੇੜੇ ਹੀ ਆ, ਇੱਕ ਵਿਆਹਿਆ ਇੱਕ ਛੜਾ। ਉਹਨੇ ਫਿਰ ਕੀ ਕੀਤਾ ਏ, ਆਪਦਾ ਪਾ ਕੇ ਲੀੜੇ ਆ ਕੇ ਤੇ ਉਹਨੇ ਬਾਹਰ ਚ ਆ ਕੇ ਰੋਣ ਲੱਗ ਗਈ।
ਹੂੰ।
ਉਹ ਜਦੋਂ ਬਾਹਰ ਨਿਕਲੇ ਸੁਨਿਆਰਿਆਂ ਦੇ, ਕੀ ਗੱਲ ਵੀ ਤੂੰ ਤੈਨੂੰ ਰੋਨੀ ਆ ਇੱਥੇ?
ਠੀਕ ਹੈ ਜੀ।
ਉਹ ਆਂਹਦੀ ਘਰ ਵਾਲਾ ਮਰ ਗਿਆ, ਰੋਟੀ ਨੂੰ ਥੋਂ ਕਰਨਾ।
ਹੂੰ।
ਉਹ ਆਂਹਦਾ ਫਿਰ ਇੱਕ ਵਿਆਹਿਆ ਵਾ, ਇੱਕ ਆਂਹਦਾ ਇਹ ਛੜਾ ਹੀ ਆ, ਤੂੰ ਆ ਜਾ ਜੀ ਰੋਟੀ ਲਾਹੁਣ ਲੱਗ ਜਾ।
ਹੂੰ।
ਉਹ ਆਂਹਦੀ ਵੀ ਚੰਗਾ। ਜਦੋਂ ਉੱਥੇ ਦੋ ਚਾਰ ਦਿਨ ਰਹੀ, ਰੋਟੀ ਲਾਹੁਣ ਲੱਗੀ ਤੇ ਉਹ ਜਿਹੜਾ ਹਾਰ ਸੀਗਾ ਉਹਨਾਂ ਨੇ ਉਹ ਹਾਰ ਉਹਨੂੰ ਦਿਖਾਉਣਾ ਹੀ ਸੀ।
ਹੂੰ। ਠੀਕ ਹੈ ਜੀ।
ਉਹ ਆਂਹਦੀ ਮੇਰੇ ਵੀ ਕੁਛ ਪਾਓ ਗਲ ਨੂੰ, ਦੂਜੀ ਪਾਈ ਫਿਰਦੀ ਆ। ਉਹਨਾਂ ਨੇ ਹਾਰ ਉਹਨੂੰ ਦੇਤਾ ਗਲ 'ਚ ਪਾਉਣ ਨੂੰ।
ਠੀਕ ਹੈ ਜੀ।
ਉਹਨਾਂ ਨੂੰ ਪੂਰਾ ਧਜਾ ਲਿਆ।
ਹੂੰ।
ਦਸ ਦਿਨ ਰਹੀ, ਦਸਾਂ ਦਿਨਾਂ ਬਾਅਦ ਨਾਲ ਤਾਂ ਆਪਦਾ ਉਹ ਲਾਲ ਲਿਆਈ ਦਸ ਦਸਾਂ ਵਾਲਾ ਹਾਰ, ਤੇ ਚਾਰ ਸੀ ਸੁਨਿਆਰਿਆਂ ਦਾ ਤੇ ਇੱਕ ਸੀ ਇੱਟ ਸੁਨਿਆਰਿਆਂ ਦੀ, ਤੇ ਨਾਲ ਉਹ ਲੈ ਕੇ ਸਾਰਾ ਸਮਾਨ ਚੱਕ ਕੇ ਤੇ ਪਿੰਡ ਆ ਗਈ।
ਅੱਛਾ ਜੀ। ਹੂੰ।
ਉਹਨਾਂ ਨੂੰ ਨੰਗ ਕਰਿਆ ਆਈ ਉਹਨੂੰ।